ਪੈਂਟਾਗਨ ਦੇ ਦੁਆਰਾ ਚਾਈਨਾ ਦੀ ਸਭ ਤੋਂ ਵੱਡੀ ਇਲੈਕਟ੍ਰਿਕ ਵਹੀਕਲ ਦੀ ਬੈਟਰੀ ਬਣਾਉਣ ਵਾਲੀ ਕੰਪਨੀ ਆ, ਉਸ ਨੂੰ ਬਲੈਕ ਲਿਸਟ ਕੀਤਾ ਜਾ ਰਿਹਾ ਹੈ ਤੇ ਉਸ ਦੇ ਨਾਲ ਨਾਲ ਕਈ ਜਿਹੜੀਆਂ ਟੈਕਨੋਲੋਜੀ ਦੀਆਂ ਫਰਮਸ ਆ, ਉਹਨਾਂ ਨੂੰ ਵੀ ਬਲੈਕ ਲਿਸਟ ਕੀਤਾ ਜਾਊਗਾ। ਕਹਿੰਦੇ ਵੀ ਡਿਫੈਂਸ ਡਿਪਾਰਟਮੈਂਟ ਦੇ ਨਾਲ ਇਹ ਜਿਹੜੀਆਂ ਫਰਮਸ ਆ, ਉਹ ਕਿਸੇ ਤਰੀਕੇ ਦਾ ਬਿਜ਼ਨਸ ਨਹੀਂ ਕਰ ਸਕਣਗੀਆਂ। CATL ਇਹ ਦੁਨੀਆ ਦੀ ਸਭ ਤੋਂ ਵੱਡੀ EV battery ਬਣਾਉਣ ਵਾਲੀ ਕੰਪਨੀ ਆ, ਜਿਹੜੀ ਈਲੋਨ ਮਸਕ ਦੀ ਟੈਸਲਾ ਨੂੰ ਵੀ ਜਿਹੜੀ ਬੈਟਰੀਆਂ ਬਣਾ ਕੇ ਦਿੰਦੀ ਆ। 2026 ਦੇ ਵਿੱਚ ਕਹਿੰਦੇ ਵੀ ਇਹ ਟੈਕਨੋਲੋਜੀ ਦੀ ਟੈਕ ਫਰਮ ਆ, ਉਸ ਨੂੰ ਜਿਹੜਾ ਉਹ ਇਹ ਅਮਰੀਕਾ ਦੇ ਨਾਲ ਕੰਮ ਕਰਨ ਤੋਂ ਜਿਹੜਾ ਉਹ ਰੋਕਿਆ ਜਾਊਗਾ। ਫੈਡਰਲ ਰਜਿਸਟਰ ਦੇ ਵਿੱਚ ਅੱਜ ਜਿਹੜਾ ਨੋਟਿਸ ਆ, ਕੱਲ ਜਾਰੀ ਕੀਤਾ ਗਿਆ, ਪਬਲਿਸ਼ ਜਿਹੜਾ ਉਹ ਕੀਤਾ ਗਿਆ ਹੈਗਾ। 2060 ਐਚ ਲਿਸਟ ਜਿਹੜੀ ਆ, ਉਹ ਕਹਿੰਦੇ ਵੀ ਮੈਂਡੇਟਡ ਆ ਐਨੂਅਲੀ ਕਾਂਗਰਸ ਦੇ ਵਿੱਚ 2021 ਤੋਂ। ਉਹਦੇ ਵਿੱਚ ਹੁਣ CATL company ਆ, ਉਸ ਦਾ ਵੀ ਨਾਮ ਜਿਹੜਾ ਉਹ ਆ ਰਿਹਾ ਹੈਗਾ ਆ। EV manufacturer ਜਿਹੜੀ ਉਹਦੇ ਜਿਹੜੇ ਟਰੰਪ ਹੋਣਾ ਦੇ ਸਾਥੀ ਆ ਈਲੋਨ ਮਸਕ ਦੀ, ਉਹਨੂੰ ਵੀ ਇਹ ਕੰਪਨੀ ਜਿਹੜੀ ਆ ਬੈਟਰੀਆਂ ਮੁਹੱਈਆ ਕਰਵਾਉਂਦੀ ਹੈਗੀ ਆ। ਕੀ ਟੈਸਲਾ ਨੂੰ ਇਹ ਮੁਹੱਈਆ ਕਰਾ ਸਕਿਆ ਕਰਨਗੀ, ਇਸ ਦੇ ਬਾਰੇ ਅਜੇ ਕਨਫਰਮ ਨਹੀਂ ਆ, ਪਰ ਡਿਫੈਂਸ ਡਿਪਾਰਟਮੈਂਟ ਦੇ ਨਾਲ ਇਹ ਕੋਈ ਵੀ ਤਰੀਕੇ ਦਾ ਸੰਬੰਧ ਜਿਹੜੀਆਂ ਉਹ ਨਹੀਂ ਰੱਖਣਗੀਆਂ। ਕਹਿੰਦੇ ਵੀ ਇਸ ਤੋਂ ਇਲਾਵਾ ਇੱਕ DNA ਸੀਕੁਐਂਸਿੰਗ ਫਰਮ ਤੇ ਚਾਈਨਾ ਦੀ ਟੌਪ ਕਮਰਸ਼ੀਅਲ ਜੈਟ ਮੇਕਰ ਆ, ਉਹਨਾਂ ਨੂੰ ਵੀ ਇਸ ਲਿਸਟ ਦੇ ਵਿੱਚ ਐਡ ਕੀਤਾ ਗਿਆ ਹੈਗਾ ਆ। ਕਹਿੰਦੇ ਵੀ ਚਾਈਨਾ ਦੇ ਵਿੱਚ ਜਿਹੜੀ ਸਰਵੇਲੈਂਸ ਟੈਕਨੋਲੋਜੀ ਬੂਮ ਆਇਆ ਆ, ਇਹ ਕੰਪਨੀਆਂ ਦਾ ਉੱਥੇ ਬਹੁਤ ਵੱਡਾ ਹੱਥ ਰਿਹਾ ਆ। ਪੈਂਟਾਗਨ ਕਹਿੰਦਾ ਵੀ ਉਹ ਦੱਸਦਾ ਆ ਵੀ ਜੇ ਚਾਈਨੀਜ਼ ਮਿਲਟਰੀ ਤੁਸੀਂ ਕੰਪਨੀ ਆ, ਤਾਂ ਇਹਦੇ ਨਾਲ ਫਿਰ ਤੁਸੀਂ ਇਸ ਤਰੀਕੇ ਦੇ ਨਾਲ ਕੰਮ ਅਮਰੀਕਾ 'ਚ ਹੁਣ ਨਹੀਂ ਜਿਹੜਾ ਉਹ ਕਰ ਸਕੋਗੇ। ਸੋ ਇਹ ਚੀਜ਼ਾਂ ਜਿਹੜੀਆਂ ਇਸ ਟਾਈਮ ਸਾਹਮਣੇ ਆਈਆਂ ਆ। ਇਸ ਤੋਂ ਇਲਾਵਾ ਟੈਨਸੈਂਟ ਤੇ CATL, ਇਹਨਾਂ ਨੂੰ ਇਦਾਂ ਰੋਕਿਆ ਗਿਆ ਆ, ਪਰ ਹਾਲ ਦੀ ਘੜੀ ਕੋਈ ਸੈਂਕਸ਼ਨਸ ਜਿਹੜੀਆਂ ਇਸ ਦੇ ਲਈ ਨਹੀਂ ਲੱਗੀਆਂ ਤੇ ਲਗਾਤਾਰ US ਲਾ ਮੇਕਰਸ ਇਹਨਾਂ ਕੰਪਨੀਆਂ ਨੂੰ ਲੈ ਕੇ ਸਵਾਲ ਜਿਹੜੇ ਉਹ ਕਰ ਰਹੇ ਆ ਵੀ ਅਮਰੀਕਾ ਵਿੱਚ ਇਹਨਾਂ ਦੇ ਆਪਰੇਸ਼ਨ ਲਗਾਤਾਰ ਵੱਧਦੇ ਜਾ ਰਹੇ ਆ। ਪੈਂਟਾਗਨ ਦੀ ਬਲੈਕ ਲਿਸਟਿੰਗ ਕਹਿੰਦੇ ਵੀ ਇਹ ਜਿਹੜੇ ਕਾਂਗਰਸ ਦੇ ਦੁਆਰਾ ਜਿਹੜਾ ਐਕਸ਼ਨ ਲਿਆ ਜਾਂਦਾ, ਉਸ ਦੇ ਵਿੱਚ ਹੀ ਜਿਹੜਾ ਉਹ ਆਉਂਦਾ ਆ। ਇਹ ਬਾਈਡਨ ਤੇ ਟਰੰਪ ਉਹਨਾਂ ਦੀ ਐਡਮਿਨਿਸਟ੍ਰੇਸ਼ਨ, ਪਹਿਲੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਵੀ ਇਦਾਂ ਕਈ ਕੰਪਨੀਆਂ ਦੇ ਨਾਲ ਪਹਿਲਾਂ ਹੋ ਚੁੱਕਾ ਆ।
ਅਗਲੀ ਖਬਰ ਆਪਣੇ ਗੁਆਂਢੀ ਮੁਲਕ ਮੈਕਸੀਕੋ ਤੋਂ ਆ ਰਹੀ ਹੈ। ਮੈਕਸੀਕੋ ਨੇ ਜੋ ਮਾਈਗ੍ਰੈਂਟਸ ਅਮਰੀਕਾ ਦੇ ਵਿੱਚ ਐਂਟਰ ਕਰਨਾ ਚਾਹੁੰਦੇ ਆ, ਉਹਨਾਂ ਨੂੰ ਬਾਰਡਰ ਤੋਂ ਦੂਰ-ਦੂਰ ਸ਼ਹਿਰਾਂ 'ਚ ਲਿਜਾ ਕੇ ਛੱਡ ਦਿੱਤਾ ਆ ਤੇ ਲੋਕ ਕਹਿੰਦੇ ਵੀ ਕਈ ਕਈ ਦਿਨ ਘੁੰਮਦੇ ਰਹਿੰਦੇ ਆ ਤੇ ਉਹਨਾਂ ਨੂੰ ਕੁਛ ਲੱਭ ਨਹੀਂ ਰਿਹਾ ਹੈਗਾ। 100 ਤੋਂ ਵੱਧ ਜਿਹੜੇ ਮਾਈਗ੍ਰੈਂਟਸ ਆ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਛੱਡੇ ਗਏ ਆ। ਡੋਨਲਡ ਟਰੰਪ ਉਹਨਾਂ ਦੀ ਇਨੌਗਰੇਸ਼ਨ ਹੋਣ ਵਾਲੀ ਆ ਤੇ ਮੈਕਸੀਕੋ ਵਾਲੇ ਬਹੁਤ ਹੁਣ ਧਿਆਨ ਦੇ ਨਾਲ ਇਸ ਇਸ਼ੂ ਦੇ ਉੱਤੇ ਵਰਕਆਊਟ ਕਰ ਰਹੇ ਆ ਤਾਂ ਕਿ ਜੋ ਅਮਰੀਕਾ ਦਾ ਬਾਰਡਰ ਆ, ਉਹਦੇ ਲਾਗੇ ਜੋ ਇਲੀਗਲ ਇਮੀਗ੍ਰੈਂਟਸ ਆ, ਜੋ ਐਂਟਰ ਹੋਣਾ ਚਾਹੁੰਦੇ ਆ, ਉਹ ਨਾ ਐਂਟਰ ਹੋ।